ਰਾਮਪੁਰਾ ਸ਼ਹਿਰ ਦੇ ਵਿੱਚ ਵੀ ਰਹਿ ਕੇ ਗਏ ਆ, ਬਠਿੰਡਾ, ਵੱਖ-ਵੱਖ ਸ਼ਹਿਰਾਂ 'ਚ ਰਹੇ ਆ। ਬਹੁਤ ਚੰਗੇ ਪੁਲਿਸ ਅਧਿਕਾਰੀ ਤੇ ਸਖਤ ਪੁਲਿਸ ਅਧਿਕਾਰੀ ਸੀ DSP Ramana ਸਾਹਿਬ।
ਬਿਲਕੁਲ ਜੀ, ਉਹਨਾਂ ਦਾ ਹੁਣ ਵੀ ਨੰਬਰ ਆ ਮੇਰੇ ਕੋਲ, ਬਿਲਕੁਲ ਗੱਲ ਹੁੰਦੀ ਉਹਨਾਂ ਨਾਲ।
ਮੈਂ ਤੁਹਾਨੂੰ ਇਹੀ ਕਹਿਣਾ ਚਾਹਣਾ ਕਿ ਅਗਰ ਕੋਈ DSP Ramana ਸਾਹਿਬ ਵਰਗਾ ਬੰਦਾ ਆ ਕੇ ਕੁਰਸੀ ਤੇ ਬੈਠ ਗਿਆ ਤੇ ਇਹ ਸੁਦਾਗਰਾਂ ਦਾ ਬਣੇਗਾ ਕੀ?
ਮੈਂ ਕਹਿੰਦੀ ਹਾਂ ਸਰ, ਅੱਜ ਤੋਂ ਕੁਝ ਸਮਾਂ ਪਹਿਲਾਂ ਦੀ ਗੱਲ, ਅਸੀਂ ਛੋਟੇ ਸੀਗੇ, ਮੇਰੀ ਮਦਰ ਨੇ ਸਿਰਫ ਇੱਕੋ ਹੀ ਗੱਲ ਦੱਸੀ ਸੀ ਉਹਨਾਂ ਨੂੰ ਵੀ ਇੱਥੇ ਸੱਟਾ ਲੱਗੀ ਜਾਂਦਾ। ਉਹਨਾਂ ਨੇ, ਤੁਸੀਂ ਐਂ ਵੇਖ ਲਓ, ਅੱਜ ਤੱਕ ਨਾਮ ਵੀ ਨਹੀਂ ਡਿਸਕਲੋਜ਼ ਕੀਤਾ ਤੇ ਉਹਨੂੰ ਤੁਸੀਂ ਐਂ ਵੇਖ ਲਓ ਵੀ ਉਹਨਾਂ ਨੇ ਇਹ ਨਹੀਂ ਕਿਹਾ ਸੀ ਵੀ ਲੇਡੀਜ਼ ਕਾਂਸਟੇਬਲ ਕਿਉਂ ਨਹੀਂ ਆਈ ਨਾਲ। ਮੈਂ ਕਹਿੰਦੀ ਕੁੱਟ-ਕੁੱਟ ਕੇ ਆਪ ਲੈ ਕੇ ਗਏ ਸੀ, ਚਾਂਦੀ ਬਣਾਤੀ ਸੀ ਤੇ ਪਰਚਾ ਵੀ ਦਿੱਤਾ ਸੀਗਾ।
DSP Ramana ਸਾਹਿਬ?
ਹਾਂਜੀ, ਉਹਨਾਂ ਨੇ ਹੁਣ ਵੀ ਬਹੁਤ ਸਪੋਰਟ ਕਰ ਰਹੇ। ਮੈਂ ਉਹਨਾਂ ਕੋਲ ਰੋ ਰੋ ਕੇ ਦੱਸਦੀ, ਮੇਰੇ ਕੋਲ ਪਈਆਂ ਨੇ ਸਾਰੀਆਂ ਉਹਨਾਂ ਦੀ ਰਿਕਾਰਡਿੰਗਾਂ, ਆਪਣੇ ਉਹਨਾਂ ਦੇ ਥੱਲੇ ਜਿਹੜੇ ਉਹਨਾਂ ਦੇ ਰਹਿੰਦੇ ਨੇ।
ਮਾੜੇ ਅਫਸਰਾਂ ਦਾ ਨਾਮ ਵੀ ਤੁਸੀਂ ਲੈ ਰਹੇ ਹੋ।
ਹਾਂਜੀ।
ਜਿਹੜੇ ਚੰਗੇ ਅਫਸਰ ਆ, ਚੰਗਾ ਕੰਮ ਕਰਦੇ ਆ, ਉਹਨਾਂ ਨੂੰ ਵੀ ਲੋਕੀ ਸਲੂਟ ਕਰਦੇ ਆ। ਅੱਜ ਵੀ ਤੁਸੀਂ ਉਹਨਾਂ ਦੇ ਗੁਣ ਗਾ ਰਹੇ ਹੋ ਜਿਹੜਾ ਚੰਗਾ ਕੰਮ ਕੀਤਾ।
ਮੈਂ ਜੀ ਉਹਨਾਂ ਨੂੰ ਰੋ ਰਹੀ ਸੀ ਵੀ ਹੁਣ ਵੀ ਦੁਬਾਰਾ ਇੱਥੇ ਆਉਣ। ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਉਹ ਐਡੇ ਵੱਡੇ ਅਹੁਦੇ ਤੇ ਹਾਂਜੀ, ਰਿਟਾਇਰ ਹੋ ਗਏ ਹੁਣ ਤਾਂ ਉਹ।
ਰਿਟਾਇਰਡ ਹੋ ਗਏ।
ਤੇ ਪਰ ਮੇਰੀ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ, ਉਹ ਕਹਿੰਦੇ, "ਬੇਟਾ, ਮੈਂ ਗੱਲ ਤਾਂ SSP madam ਕੋਲੇ ਕਰਦਾ।" ਪਰ ਹੁਣ ਇਹ ਤਾਂ ਮੈਡਮ ਨੇ ਫੈਸਲਾ ਲੈਣਾ ਨਾ, ਸੀਨੀਅਰ ਤਾਂ ਉਹ।
ਬਿਲਕੁਲ।
ਤੇ ਜਦੋਂ ਹੁਣ ਮੈਡਮ ਹੀ ਫੈਸਲਾ ਨਾ ਲਵੇ, ਇਹ ਸਭ ਤੋਂ ਨਾਕਾਮੀ ਅਮਨੀਤ ਕੌਂਡਲ ਦੀ ਆ, ਸੀਨੀਅਰ ਜਿਹੜੀ ਮੈਡਮ, ਜਿਹਨੇ ਮੈਂ ਕਹਿੰਦੀ ਆ ਇੱਕ ਇਹ ਨਹੀਂ ਸੋਚਿਆ ਵੀ ਇੱਕ ਬੱਚੀ ਮੇਰੇ ਬੂਹੇ ਤੇ, ਆਪਾਂ ਜਿਵੇਂ ਆਪਾਂ ਕਹਿੰਦੇ ਆ ਨਾ ਵੀ ਗੁਰੂ ਨਾਨਕ ਪਾਤਸ਼ਾਹ ਦੇ ਘਰੇ ਆਪਾਂ ਵਾਰੀ-ਵਾਰੀ ਜਾ ਕੇ ਮੱਥਾ ਟੇਕਦੇ ਆ ਤੇ ਗੁਰੂ ਸਾਹਿਬ ਤੋਂ ਆਪਾਂ ਭੀਖ ਮੰਗਦੇ ਆ, ਇੱਕ ਵਾਰੀ-ਵਾਰੀ ਮੈਂ ਮੰਗੀ। ਭੀਖ ਕੀ ਮੈਂ ਕੋਈ ਆਪਦੇ ਪਿੱਛੇ ਨਹੀਂ ਮੰਗੀ, ਮੈਂ ਇੱਕ ਲੋਕਾਂ ਦੇ ਬੱਚਿਆਂ ਦੇ ਪਿੱਛੇ ਮੰਗੀ ਵੀ ਲੋਕਾਂ ਦੇ ਬੱਚਿਆਂ ਦੀ ਜਾਨਾਂ ਬਚ ਜਾਣ।
ਲੋਕਾਂ ਦੀ ਆਵਾਜ਼।
ਹਾਂਜੀ, ਵੀ ਨਾ ਇੱਕ ਲੋਕ ਆਵਾਜ਼, ਮੈਂ ਆਪਦਾ ਚੈਨਲ ਕਿਉਂ ਬਣਾਇਆ? ਲੋਕ ਆਵਾਜ਼, ਲੋਕਾਂ ਨੂੰ ਜਾਗਰੂਕ ਕਰਨਾ। ਮੈਂ ਇਹਦੇ ਤੇ ਵੀ ਟਾਰਗੇਟ ਕੀਤਾ ਚੈਨਲ ਤੇ, ਇਹਨੂੰ ਵੀ ਫਿਰ ਮੈਂ ਸਰਕਾਰੀ ਅਦਾਰੇ 'ਚ ਲਿਆਂਦਾ ਵੀ ਮੇਰੇ ਚੈਨਲ ਤੇ ਹੁਣ ਟਾਰਗੇਟ ਹੋ ਰਿਹਾ। ਇਹਨਾਂ ਨੂੰ ਸਾਰੀਆਂ ਚੀਜ਼ਾਂ ਦੇ ਪ੍ਰੂਫ ਦਿੱਤੇ।
ਚੈਨਲ ਤੇ ਕੀ ਟਾਰਗੇਟ?
ਚੈਨਲ ਦੇ ਉੱਤੇ ਇਹ ਇਹਨਾਂ ਨੇ ਪਿੱਛੇ ਜੇ ਲੋਕ ਗੱਲਾਂ ਬਾਤਾਂ ਕਰਦੇ ਸੀ ਵੀ ਇਹਦਾ ਚੈਨਲ ਨਹੀਂ ਹੈਗਾ ਇਹ। ਮੁੜ ਕੇ ਫਿਰ ਚੈਨਲ ਦਾ ਫਿਰ ਜਦੋਂ ਮੈਂ ਸਾਰਾ ਮਤਲਬ ਪਾਸ ਕਰਵਾਇਆ ਤੇ ਇਹ ਮਤਲਬ ਕਿ ਸਾਡੇ ਕੁਲਵੰਤ ਸਰ ਨੇਗੇ, ਆਪਣੇ ਲੁਧਿਆਣੇ ਦੇ ਨੇ ਉਹ, ਮਤਲਬ ਕਿ ਸ਼ਹੀਦੀਆਂ ਦੇ ਪਰਿਵਾਰ ਚੋਂ ਵੱਜਦੇ ਆ। ਬਹੁਤ ਉਹਨਾਂ ਦਾ ਮੈਂ ਤਾਂ ਮਾਣਯੋਗ ਸਤਿਕਾਰ ਕਰਦੀ ਹਾਂ ਉਹਨਾਂ ਦਾ। ਉਹਨਾਂ ਨੇ ਬਹੁਤ ਸਪੋਰਟ ਕੀਤੀ ਹੈ ਮੇਰੀ। ਉਹਨਾਂ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ, ਐਂਡ ਤੱਕ ਵੀ। ਉਹਨਾਂ ਦੀ ਹੁਣ 3-4 ਦਿਨ ਹੋ ਗਏ ਕਾਲ ਨਹੀਂ ਆਈ, ਕੋਈ ਹੋਊਗੀ ਤਕਲੀਫ ਉਹਨਾਂ ਨੂੰ, ਪਰ 2-2 ਘੰਟੇ ਉਹਨਾਂ ਦੀਆਂ ਗੱਲਾਂ ਹੁੰਦੀਆਂ ਤੇ ਮੈਨੂੰ ਬੁਲਾਉਂਦੇ ਥੱਕ ਜਾਂਦੇ ਆ ਵੀ ਤੂੰ ਰੋ ਨਾ। ਪਰ ਮੇਰਾ ਰੋਣਾ ਇਹਨਾਂ ਨੇ ਤਾਂ ਤੁਸੀਂ ਇਹ ਦੇਖ ਲਓ ਵੀ ਜਿਸ ਟਾਈਮ ਦੇ ਉੱਤੇ ਮੈਂ ਇਹਨਾਂ ਕੋਲੇ ਦੁੱਖ ਲੈ ਕੇ ਗਈ ਸੀ, ਮੇਰਾ 76 ਕਿਲੋ ਵਜ਼ਨ ਸੀਗਾ ਤੇ ਇਸ ਟਾਈਮ ਦੇ ਉੱਤੇ ਇਹਨਾਂ ਦੀ ਦੁੱਖ ਦੇ ਕਾਰਨ ਮੇਰਾ ਵਜ਼ਨ ਸਾਰਾ 54 ਕਿਲੋ ਰਹਿ ਗਿਆ ਜੀ। ਤੁਸੀਂ ਦੇਖ ਲਓ ਵੀ ਇੰਨਾ ਇਹਨਾਂ ਨੇ ਮੇਰੇ ਦਿਮਾਗ ਤੇ ਲੋਡ ਪਾ ਰੱਖਿਆ। ਹਰ ਟਾਈਮ ਧਮਕੀਆਂ, ਕਦੇ ਕਿੱਧਰੋਂ ਮੇਰਾ ਮਸਲਾ ਖਰਾਬ ਕਰ ਦਿੰਦੇ ਇਹ ਵੀ ਕੋਰਟ 'ਚ ਵੀ।
ਧਮਕੀਆਂ ਫੋਨ ਕਰਕੇ ਤੇ ਹੁੰਦੀਆਂ ਜਾਂ ਕਿਸੇ ਦੇ ਥਰੂ?
ਫੋਨ ਤੇ ਵੀ, ਥਰੂ ਤੇ ਵੀ ਆਉਂਦੀਆਂ ਜੀ, ਥਰੂ ਤੇ ਵੀ ਆਉਂਦੀਆਂ। ਜਿਵੇਂ ਹੁਣ ਜਸਪ੍ਰੀਤ ਨੂੰ ਜਾਂਦੇ ਜਾਂਦੇ ਨੇ ਕਹਿਤਾ ਵੀ ਉਹਨੂੰ ਕਹਿ ਦੇ ਕੇਸ ਵਾਪਸ ਲੈ ਲੈ, ਨਹੀਂ ਤਾਂ ਅਸੀਂ ਐਂ ਕਰ ਦਿਆਂਗੇ, ਅਸੀਂ ਬਹੁਤ ਕਰ ਦਿਆਂਗੇ।